ਹਾਂਜੀ ਦੋਸਤੋ, ਖੜ੍ਹੇ ਹਾਂ ਦੋਰਾਹਾ ਦੇ ਦੱਖਣੀ ਬਾਈਪਾਸ ਉੱਪਰ। ਇਹ ਸਾਹਮਣੇ ਜੋ ਨੈਸ਼ਨਲ ਹਾਈਵੇ ਚੁਤਾਲੀ ਹੈ, ਜੋ ਦਿੱਲੀ ਨਾਲ ਦਿੱਲੀ ਤੱਕ ਜਾਂਦਾ ਹੈ, ਤੇ ਇਹ ਦੂਸਰਾ ਪੁਲ ਵੀ ਅੰਡਰ ਕੰਸਟਰਕਸ਼ਨ ਹੈ। ਕਾਫੀ ਲੰਮੇ ਸਮੇਂ ਤੋਂ ਇਸ ਦੀ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਪੁਲ ਬਣਾਇਆ ਜਾਵੇਗਾ, ਜਿਸ ਕਰਕੇ ਥੋੜ੍ਹਾ ਜਿਹਾ ਜੋ ਟ੍ਰੈਫਿਕ ਦੀ ਸਮੱਸਿਆ ਉਸ ਤੋਂ ਨਿਜਾਤ ਮਿਲੇਗੀ। ਤੇ ਜੋ ਤੀਸਰੀ ਗੱਲਬਾਤ ਹੈ ਉਹ ਇਹ ਹੈ ਕਿ ਇਸ ਇਹ ਸਰਹੰਦ ਨਹਿਰ ਹੈ ਸਾਹਮਣੇ, ਇਸ ਦੀਆਂ ਸਾਈਡਾਂ ਪੱਕੀਆਂ ਕੀਤੀਆਂ ਗਈਆਂ ਨੇ। ਸਾਈਡਾਂ ਪੱਕੀਆਂ ਕਰਨ ਦੇ ਨਾਲ ਜੋ ਇਸ ਦੇ ਸਾਈਡ ਦੇ ਖੜੇ ਉੱਪਰ ਦਰਖਤ ਸੀ, ਜੋ ਨੈਚੁਰਲ ਬਾਇਓਡਾਇਵਰਸਿਟੀ ਸੀ, ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੋਈ ਹੈ। ਦੇਖ ਸਕਦੇ ਹੋ ਕਿ ਬਿਲਕੁਲ ਇਹ ਚੌਰਾਹਾ ਦੋਰਾਹੇ ਦਾ, ਇੱਥੇ ਇੱਥੋਂ ਗੁਜ਼ਰ ਰਿਹਾ ਸੀ ਤੇ ਦੇਖੇ ਇੱਥੋਂ ਦੇਖ ਸਕਦੇ ਹੋ ਤੁਸੀਂ ਦੋ ਦਰਖਤ ਨੇ, ਇਹਨਾਂ ਦੀਆਂ ਐਕਸਪੋਜ਼ ਕਰ ਗਈਆਂ ਨੇ, ਕੱਟ ਦਿੱਤੀਆਂ ਨੇ। ਬਹੁਤ ਪੁਰਾਣੇ ਦਰਖਤ ਨੇ, ਸੁਹੰਜਣਾ ਦੇ ਦਰਖਤ ਨੇ। ਸੰਜਣਾ ਇੱਕ ਮੈਡੀਸਨਲ ਹੈ, ਮਰਿੰਗਾ ਵੀ ਇਸ ਨੂੰ ਕਿਹਾ ਜਾਂਦਾ ਹੈ ਤੇ ਇਸ ਨਾਲ ਦਾ ਦਰਖਤ ਹੈ। ਇਹਨਾਂ ਦੀਆਂ ਜੜ੍ਹਾਂ ਬਿਲਕੁਲ ਐਕਸਪੋਜ਼ ਕਰ ਦਿੱਤੀਆਂ ਗਈਆਂ ਨੇ। ਅਗਰ ਨਹਿਰੀ ਵਿਭਾਗ ਵੱਲੋਂ ਇਹਦੀਆਂ ਸਾਈਡਾਂ ਚੌੜੀਆਂ ਕੀਤੀਆਂ ਗਈਆਂ ਨੇ, ਵਿਕਾਸ ਦੇ ਨਾਂ ਹੇਠ ਇਸ ਤਰ੍ਹਾਂ ਦੀਆਂ ਕਾਰਵਾਈਆਂ ਚੱਲਦੀਆਂ ਰਹਿੰਦੀਆਂ ਨੇ, ਪਰੰਤੂ ਜੋ ਇਹ ਬੇਜ਼ਬਾਨ ਦਰਖਤ ਨੇ ਜੋ ਸਾਨੂੰ ਆਕਸੀਜਨ ਦਿੰਦੇ ਨੇ, ਇਹਨਾਂ ਦੇ ਨਾਲ ਇੰਨਾ ਬੁਰਾ ਵਿਹਾਰ ਬਹੁਤ ਹੀ ਨਿੰਦਣਯੋਗ ਵਰਤਾਰਾ ਜੋ ਕੀਤਾ ਗਿਆ। ਦੇਖ ਸਕਦੇ ਹੋ ਕਿ ਇਹਨਾਂ ਦੀਆਂ ਜੜ੍ਹਾਂ ਬਿਲਕੁਲ ਐਕਸਪੋਜ਼ ਕਰ ਦਿੱਤੀਆਂ ਗਈਆਂ ਨੇ ਤੇ ਥੋੜ੍ਹੀ ਜਿਹੀ ਹਵਾ ਆਉਣ ਤੋਂ ਬਾਅਦ ਇਹ ਪਿੱਪਲ ਦਾ ਦਰਖਤ, ਜਿਸ ਦੀ ਕਾਫੀ ਧਾਰਮਿਕ ਮਹੱਤਤਾ ਵੀ ਹੈ, ਦੂਸਰੇ ਪਾਸੇ ਇਹ ਮਰਿੰਗਾ ਹੈ, ਸੁਹੰਜਣਾ ਦੇ ਦਰਖਤ ਨੇ ਦੋ, ਦੇਖ ਸਕਦੇ ਹੋ ਇਹਨਾਂ ਦੀਆਂ ਜੜ੍ਹਾਂ ਵੀ ਬਿਲਕੁਲ ਨੰਗੀਆਂ ਕਰ ਦਿੱਤੀਆਂ ਗਈਆਂ ਨੇ। ਕਿਸੇ ਵੀ ਸਮੇਂ ਇਹ ਦਰਖਤ ਗਿਰ ਸਕਦੇ ਨੇ। ਅਗਰ ਨਹਿਰੀ ਵਿਭਾਗ ਦੇ ਜੋ ਅਧਿਕਾਰੀ ਸੀ ਉਹਨਾਂ ਵੱਲੋਂ ਜਿਸ ਠੇਕੇਦਾਰ ਨੂੰ ਠੇਕਾ ਦਿੱਤਾ ਗਿਆ ਸੀ, ਤਾਂ ਉਹਨਾਂ ਦਾ ਇਹ ਫਰਜ਼ ਬਣਦਾ ਸੀ ਕਿ ਇਹਨਾਂ ਦਰਖਤਾਂ ਉਹ ਆਪਣਾ ਕੰਮ ਕੰਪਲੀਟ ਕਰਨ ਤੋਂ ਬਾਅਦ ਇਹਨਾਂ ਦਰਖਤਾਂ ਦੇ ਨੀਚੇ ਜੋ ਜੜ੍ਹਾਂ ਵਿੱਚੋਂ ਮਿੱਟੀ ਉਠਾਈ ਗਈ ਹੈ ਉਹ ਮਿੱਟੀ ਨੂੰ ਪਾਉਂਦੇ, ਪਰੰਤੂ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ ਗਿਆ। ਦੇਖ ਸਕਦੇ ਹੋ ਕਿ ਕਿੰਨੇ ਜੋ ਇਨਸਾਨ ਕਿੰਨਾ ਅਕ੍ਰਿਤਕਣ ਹੋ ਗਿਆ, ਜੋ ਸਿਰਫ ਆਪਣੇ ਫਾਇਦੇ ਲਈ ਉਹਨਾਂ ਨੇ ਠੀਕ ਆ ਠੀਕ ਹੈ। ਦੂਸਰੇ ਪਾਸੇ ਜੋ ਇੱਥੇ ਸਾਲਾਂ ਤੋਂ ਦਰਖਤ ਖੜੇ ਸੀ, ਇਹਨਾਂ ਦਾ ਵੀ ਜੋ ਸਾਡੇ ਜੀਵਨ ਦੇ ਵਿੱਚ ਬਹੁਤ ਮਹੱਤਵ ਹੈ। ਸਾਡੀ ਹੋਂਦ ਨੂੰ ਬਰਕਰਾਰ ਰੱਖਣ ਦੇ ਲਈ ਸਾਨੂੰ ਜੋ ਆਕਸੀਜਨ ਹੈ, ਇਹ ਸਾਨੂੰ ਜੋ ਦਰਖਤ ਦਿੰਦੇ ਨੇ, ਜਿਸ ਤੋਂ ਬਿਨਾਂ ਜੀਵਨ ਸੰਭਵ ਨਹੀਂ ਹੈ, ਉਹਨਾਂ ਨਾਲ ਇੰਨਾ ਬੁਰਾ ਵਿਹਾਰ ਦੇਖ ਸਕਦੇ ਹੋ ਕਿ ਬਿਲਕੁਲ ਇਹਨਾਂ ਦੀਆਂ ਜੜ੍ਹਾਂ ਕੱਢ ਦਿੱਤੀਆਂ ਗਈਆਂ ਨੇ, ਕੱਟ ਦਿੱਤੀਆਂ ਗਈਆਂ ਨੇ। ਆਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹਨਾਂ ਦੀਆਂ ਜੜ੍ਹਾਂ ਕੱਟੀਆਂ ਨੇ। ਅਗਰ ਠੇਕੇਦਾਰ ਇੱਥੇ ਇੱਕ ਦੋ ਟਿੱਪਰ ਮਿੱਟੀ ਦੇ ਸੁਟਵਾ ਦਿੰਦੇ ਤਾਂ ਉਹਨਾਂ ਦਾ ਲੱਗਦਾ ਵੀ ਕੋਈ ਜ਼ਿਆਦਾ ਕੁਛ ਉਹਨਾਂ ਨੂੰ ਸਮਾਂ ਨਹੀਂ ਲੱਗਣਾ ਸੀ, ਉਹਨਾਂ ਦੇ ਜ਼ਿਆਦਾ ਕੋਈ ਪੈਸੇ ਨਹੀਂ ਲੱਗਣੇ ਸੀ। ਹਾਲਾਂਕਿ ਇਸ ਜਗ੍ਹਾ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਟਿੱਪਰ ਨੇ ਜੋ ਕੱਢ ਕੇ ਨਜਾਇਜ਼ ਮਾਈਨਿੰਗ ਕੀਤੀ ਗਈ ਹੈ, ਵੇਚੇ ਗਏ ਨੇ, ਪਰੰਤੂ ਇਹਨਾਂ ਬੇਜ਼ਬਾਨ ਦਰਖਤਾਂ ਦੇ ਨਾਲ, ਜਿਨ੍ਹਾਂ ਦੀ ਸਾਡੇ ਜੀਵਨ ਦੇ ਵਿੱਚ ਬਹੁਤ ਮਹੱਤਤਾ ਹੈ। ਮੋਰਿੰਗਾ ਦਰਖਤ ਕਰੋਨਾ ਦੇ ਸਮੇਂ ਵਿੱਚ ਵੀ ਇਸ ਦੀ ਜੋ ਕਾਫੀ ਵਰਤੋਂ ਕੀਤੀ ਗਈ ਸੀ, ਇਸ ਦੀਆਂ ਜੋ ਗੋਲੀਆਂ ਬਣਾ ਕੇ ਵੇਚੀਆਂ ਜਾਂਦੀਆਂ ਸਨ, ਜੋ ਸਰੀਰ ਦੀ ਇਮਿਊਨਿਟੀ ਹੈ, ਕੁਦਰਤੀ ਤੌਰ ਤੇ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਹੈ, ਉਸ ਨੂੰ ਵਧਾਉਂਦਾ। ਇਸ ਤੋਂ ਇਲਾਵਾ ਇਸ ਵਿੱਚ ਬਹੁਤ ਸਾਰੇ ਗੁਣ ਨੇ, ਕੈਲਸ਼ੀਅਮ, ਮੈਗਨੀਸ਼ੀਅਮ ਵਗੈਰਾ ਵਰਗੇ ਜੋ ਮਿਨਰਲ ਨੇ ਇਸ ਵਿੱਚ ਭਾਰੀ ਮਾਤਰਾ ਵਿੱਚ ਪਾਏ ਜਾਂਦੇ ਨੇ। ਬੜੀ ਹੀ ਜ਼ਿਆਦਾ ਇਸ ਦੀ ਜੋ ਮੈਡੀਸਨਲ ਵੈਲਿਊ ਹੈ। ਦੂਸਰੇ ਪਾਸੇ ਪਿੱਪਲ ਦੇਖ ਸਕਦੇ ਹੋ, ਪਿੱਪਲ ਦਾ ਦਰਖਤ ਹੈ ਜੋ ਸਭ ਤੋਂ ਜ਼ਿਆਦਾ ਜੋ ਆਕਸੀਜਨ ਦਿੰਦਾ ਹੈ, ਉਹ ਜੋ ਸਾਡਾ ਜੋ ਪਿੱਪਲ ਹੈ ਤੇ ਬਰੋਟਾ, ਇਹ ਦੋ ਦਰਖਤ ਨੇ ਸਾਡੇ ਕੁਦਰਤੀ ਦਰਖਤ ਨੇ ਪੰਜਾਬ ਦੇ, ਇਹ ਦਿੰਦੇ ਨੇ। ਦੇਖੋ ਇਹਨਾਂ ਨਾਲ ਕਿੰਨਾ ਬੁਰਾ ਵਰਤਾਵ ਕੀਤਾ ਗਿਆ ਹੈ। ਸੰਬੰਧਿਤ ਅਧਿਕਾਰੀ ਨੇ ਜੋ ਨਹਿਰੀ ਵਿਭਾਗ ਦੇ, ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੋ ਇਸ ਤਰ੍ਹਾਂ ਦੇ ਦਰਖਤ ਠੇਕੇਦਾਰਾਂ ਦੀ ਬੇਰੁਖੀ ਕਾਰਨ ਤੋੜ ਦਿੱਤੇ ਗਏ ਨੇ, ਮਰੋੜ ਦਿੱਤੇ ਗਏ ਨੇ, ਇਹਨਾਂ ਨੂੰ ਵੀ ਜੀਵਨ ਦਾ ਜਿਉਣ ਦਾ ਇੱਕ ਮੌਕਾ ਦਿੱਤਾ ਜਾਵੇ ਤੇ ਉਹਨਾਂ ਨੂੰ ਹਦਾਇਤ ਕੀਤੀ ਜਾਵੇ ਕਿ ਇਹਨਾਂ ਦੇ ਜੋ ਜੜ੍ਹਾਂ ਦੇ ਜੜ੍ਹਾਂ ਨੂੰ ਕਵਰ ਕੀਤਾ ਜਾਵੇ, ਕਿਉਂਕਿ ਬਗੈਰ ਮਿੱਟੀ ਤੋਂ ਕਿਸੇ ਵੀ ਸਮੇਂ ਗਿਰ ਸਕਦੇ ਨੇ। ਵਿਕਾਸ ਇਹ ਕਦੇ ਬੰਦ ਨਹੀਂ ਹੋਵੇਗੀ। ਇਸ ਤਰ੍ਹਾਂ ਦਾ ਵਰਤਾਰਾ ਪਹਿਲਿਆਂ ਸਮੇਂ ਤੋਂ ਚੱਲਿਆ ਆ ਰਿਹਾ ਹੈ, ਪਰੰਤੂ ਹੁਣ ਜੋ ਇਨਸਾਨ ਨੇ ਤਰੱਕੀ ਕੀਤੀ ਹੈ, ਇਸ ਤਰੱਕੀ ਉੱਪਰ ਜੋ ਜੋ ਇਨਸਾਨ ਦੇ ਉੱਪਰ ਪਦਾਰਥਵਾਦ ਦਾ ਜੋ ਪਦਾਰਥਵਾਦ ਭਾਰੀ ਹੋ ਗਿਆ, ਪੈਸਾ ਭਾਰੀ ਹੋ ਗਿਆ। ਸਿਰਫ ਆਪਣੀ ਜੋ ਪੈਸੇ ਲਈ ਇਹ ਇਨਸਾਨ ਜੋ ਸਾਡਾ ਕੁਦਰਤੀ ਵਾਤਾਵਰਨ ਹੈ, ਕਿੰਨੇ ਹੀ ਪੰਛੀ ਇਹਨਾਂ ਦਰਖਤਾਂ ਦੇ ਉੱਪਰ ਬੈਠਦੇ ਹੋਣਗੇ, ਉਹਨਾਂ ਦਾ ਇਹ ਕੁਦਰਤੀ ਟਿਕਾਣਾ ਹੋਵੇਗਾ, ਪਰੰਤੂ ਇਹਨਾਂ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਬਿਲਕੁਲ ਜੜ੍ਹਾਂ ਇਹਨਾਂ ਨੇ ਕੱਢ ਦਿੱਤੀਆਂ ਗਈਆਂ ਨੇ। ਦੂਸਰੇ ਪਾਸੇ ਤੁਹਾਨੂੰ ਦਿਖਾਉਂਦੇ ਆ ਕਿ ਇਹ ਨਹਿਰ ਹੈ, ਇਹ ਨਹਿਰ ਦੀ ਜੋ ਸਾਈਡ ਹੈ ਪੱਕੀ ਕੀਤੀ ਜਾ ਚੁੱਕੀ ਹੈ। ਇਸ ਨਾਲ ਵੀ ਇਹਨਾਂ ਨੂੰ ਜੋ ਪਾਣੀ ਦੀ ਸਪਲਾਈ ਦਾ ਜੋ ਫਰਕ ਪਵੇਗਾ, ਬਹੁਤ ਜਲਦੀ ਇਹ ਵੈਸੇ ਹੀ ਸੁੱਕ ਜਾਣਗੇ, ਕਿਉਂਕਿ ਪਾਣੀ ਦੀ ਸਪਲਾਈ ਇਹਨਾਂ ਨੂੰ ਘਟ ਚੁੱਕੀ ਹੈ, ਜੜ੍ਹਾਂ ਇਹਨਾਂ ਦੀਆਂ ਕੱਟ ਕੱਟੀਆਂ ਜਾ ਚੁੱਕੀਆਂ ਨੇ। ਸੋ ਜੋ ਇਨਸਾਨ ਹੈ, ਇਨਸਾਨ ਦੀ ਚੇਤਨਾ ਬਿਲਕੁਲ ਖਤਮ ਹੋ ਚੁੱਕੀ ਹੈ। ਦੋਰਾਹੇ ਦੇ ਵਿੱਚ ਬਹੁਤ ਸਾਰੇ ਜੋ ਐਨਵਾਇਰਮੈਂਟ ਪ੍ਰੋਟੈਕਸ਼ਨ ਗਰੁੱਪ ਬਣੇ ਹੋਏ ਨੇ ਵਾਤਾਵਰਨ ਦੇ ਨਾਂ ਦੇ ਉੱਪਰ, ਉਹ ਇੱਥੇ ਦਰਖਤ ਲਗਾਉਂਦੇ ਨੇ, ਪਰੰਤੂ ਜਦੋਂ ਇਸ ਤਰ੍ਹਾਂ ਦੀਆਂ ਕੋਈ ਕਾਰਵਾਈਆਂ ਹੁੰਦੀਆਂ ਨੇ ਇਸ ਇਹਨਾਂ ਦੇ ਵਿਰੁੱਧ ਉਹ ਇਕੱਤਰਿਤ ਨਹੀਂ ਹੁੰਦੇ ਤੇ ਲੱਗਦਾ ਕਿ ਉਹ ਸਿਰਫ ਜੋ ਪਲਾਂਟੇਸ਼ਨ ਕਰਨੀ ਹੁੰਦੀ ਆ ਤੇ ਸੋਸ਼ਲ ਮੀਡੀਆ ਉੱਪਰ ਉਹਨਾਂ ਨੇ ਆਪਣੀਆਂ ਵੀਡੀਓ ਪਾਉਣੀਆਂ ਹੁੰਦੀਆਂ ਨੇ, ਪਰੰਤੂ ਜਦੋਂ ਇਹਨਾਂ ਦਰਖਤਾਂ ਦੇ ਇਸ ਤਰ੍ਹਾਂ ਬੇਰਹਿਮੀ ਦੇ ਨਾਲ ਕਤਲ ਕੀਤੇ ਜਾਂਦੇ ਨੇ, ਇਹਨਾਂ ਦਾ ਉਜਾੜਾ ਕੀਤਾ ਜਾਂਦਾ ਹੈ, ਇੱਥੇ ਉਹ ਇਕੱਤਰਿਤ ਨਹੀਂ ਹੁੰਦੇ। ਪੰਜਾਬ ਸਰਕਾਰ ਨੂੰ ਵੀ ਅਪੀਲ ਹੈ, ਜੋ ਇਹ ਠੇਕੇਦਾਰ ਆਪਣੇ ਫਾਇਦੇ ਦੇ ਲਈ ਇੱਥੋਂ ਮਿੱਟੀ ਚੱਕ ਕੇ ਦਰਖਤ ਪੁੱਟਦੇ ਨੇ, ਉਹਨਾਂ ਨੂੰ ਵੀ ਸਖਤ ਹਦਾਇਤਾਂ ਦਿੱਤੀਆਂ ਜਾਣ। ਅਗਰ ਉਹ ਹਦਾਇਤਾਂ ਦਾ ਪਾਲਣ ਨਹੀਂ ਕਰਦਾ ਕਰਦੇ ਤਾਂ ਉਹਨਾਂ ਦੇ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਹਨਾਂ ਦੇ ਠੇਕੇ ਰੱਦ ਕੀਤੇ ਜਾਣ। ਬਹੁਤ ਹੀ ਦੁੱਖ ਲੱਗਿਆ ਦੋਸਤੋ ਇਸ ਤਰ੍ਹਾਂ ਦਾ ਇਨਸਾਨਾਂ ਦਾ, ਜੋ ਸਾਡੇ ਕੁਦਰਤੀ ਸਾਥੀ ਨੇ, ਜੋ ਸਾਨੂੰ ਜੀਵਨ ਦਿੰਦੇ ਨੇ, ਉਹਨਾਂ ਦਾ ਉਜਾੜਾ ਦੇਖ ਕੇ। ਸੋ ਮਿਲਦੇ ਹਾਂ ਹੋਰ ਨਵੀਆਂ ਅਪਡੇਟਸ ਦੇ ਨਾਲ।